ਅੰਮ੍ਰਿਤਸਰ ਨੂੰ ਸਮਾਰਟ ਸਿਟੀ ਦਾ ਦਰਜਾ ਮਿਲਣ ਤੋਂ ਬਾਅਦ ਬਹੁਤ ਸਾਰੇ ਕੰਮ ਜਿਹੜੇ ਕਿ ਉਹ ਵੇਖਣ ਨੂੰ ਮਿਲ ਰਹੇ ਨੇ, ਪਰ ਅਧਿਕਾਰੀਆਂ ਦੀ ਨਲਾਇਕੀ ਹੀ ਕਹਿ ਸਕਦੇ ਹਾਂ, ਬੇਤਰਤੀਬ ਕੰਮ ਲਗਾਤਾਰ ਜਿਹੜੇ ਕਿ ਉਹ ਕਰਵਾਏ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ, ਹਰ ਚੌਂਕ ਵਿੱਚ ਅਨਈਵਨ ਰੈਂਪ ਬਣਾਏ ਗਏ ਨੇ। ਕੋਈ ਇਹਨੂੰ ਸਪੀਡ ਬ੍ਰੇਕਰ ਵੀ ਆਖ ਦਿੰਦਾ ਹੈ ਤੇ ਕੋਈ ਇਹਨੂੰ ਰੈਂਪ ਵੀ ਆਖ ਦਿੰਦਾ ਹੈ, ਪਰ ਇਹ ਲੋਕਾਂ ਦੀ ਵਾਸਤੇ ਸੁਵਿਧਾ ਘੱਟ ਤੇ ਦੁਵਿਧਾ ਦਾ ਕਾਰਨ ਜ਼ਿਆਦਾ ਬਣ ਰਹੇ ਨੇ। ਬੀਤੇ ਸਮੇਂ ਦੀ ਗੱਲ ਕਰੀਏ ਤਾਂ ਐਮਐਲਏ ਕੁੰਵਰ ਵਿਜੇ ਪ੍ਰਤਾਪ ਸਿੰਘ ਵੀ ਲਾਈਵ ਹੋਏ ਸੀਗੇ ਤੇ ਉਹਨਾਂ ਨੇ ਇਸ ਦੇ ਬਾਰੇ ਸਵਾਲ ਚੁੱਕੇ ਸੀਗੇ ਵੀ ਆਖਿਰਕਾਰ ਅੰਮ੍ਰਿਤਸਰ ਦੇ ਅਧਿਕਾਰੀ ਕਰ ਕੀ ਰਹੇ ਨੇ? ਸਮਾਰਟ ਸਿਟੀ ਦਾ ਪੈਸਾ ਜਦ ਆਇਆ ਵਾ ਤੇ ਉਹਨੂੰ ਸਹੀ ਢੰਗ ਨਾਲ ਕਿਉਂ ਨਹੀਂ ਖਰਚ ਪਾ ਰਹੇ ਅਧਿਕਾਰੀ? ਵੱਡਾ ਸਵਾਲੀਆ ਨਿਸ਼ਾਨ ਹੈ ਪ੍ਰਸ਼ਾਸਨ ਦੀ ਕਾਰਜ ਪ੍ਰਣਾਲੀ ਤੇ, ਕਿਉਂਕਿ ਲਗਾਤਾਰ ਜਦੋਂ ਲੋਕ ਹਰ ਚੌਂਕ ਵਿੱਚ ਇਹਨਾਂ ਰੈਂਪਾਂ ਤੋਂ ਲੰਘਦੇ ਨੇ, ਉਹਨਾਂ ਨੂੰ ਦੁਵਿਧਾ ਦਾ ਸਾਹਮਣਾ ਕਰਨਾ ਪੈਂਦਾ ਹੈ। ਕਿਸ ਮਕਸਦ ਨੂੰ ਲੈ ਕੇ ਇਹ ਰੈਂਪ ਬਣਾਏ ਗਏ ਨੇ, ਇਹ ਤਾਂ ਅਧਿਕਾਰੀ ਜ਼ਿਆਦਾ ਦੱਸ ਸਕਦੇ ਨੇ, ਪਰ ਜਿਹੜਾ ਮਕਸਦ ਸਾਨੂੰ ਨਜ਼ਰ ਆ ਰਿਹਾ ਹੈ, ਇਹ ਲੋਕਾਂ ਵਾਸਤੇ ਜਿਹੜਾ ਕਿ ਐਕਸੀਡੈਂਟ ਦਾ ਕਾਰਨ ਵੀ ਬਣ ਰਿਹਾ, ਕਿਉਂਕਿ ਜਦੋਂ ਲੋਕਾਂ ਦਾ ਜ਼ਿਆਦਾ ਧਿਆਨ ਇਸ ਵੱਲ ਨਹੀਂ ਪੈਂਦਾ ਤਾਂ ਉਦੋਂ ਲੋਕ ਐਕਸੀਡੈਂਟ ਦਾ ਸ਼ਿਕਾਰ ਵੀ ਬਣਦੇ ਨੇ। ਹਰ ਬੇਬਾਕ ਬੋਲਣ ਵਾਲੇ ਸਮਾਜ ਸੇਵਕ ਇੰਜੀਨੀਅਰ ਪਵਨ ਸ਼ਰਮਾ ਮੇਰੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਭਾਜੀ, ਸਮਾਰਟ ਸਿਟੀ ਦੇ ਤਹਿਤ ਅੰਮ੍ਰਿਤਸਰ ਨੂੰ ਸਮਾਰਟ ਕੀਤਾ ਜਾਣਾ ਸੀਗਾ, ਪਰ ਵੇਖਣ ਵਿੱਚ ਆ ਰਿਹਾ ਵੀ ਇਹ ਜਿਹੜੇ ਚੀਜ਼ਾਂ ਜਿਹੜੀਆਂ ਬੇਫਜ਼ੂਲ ਖਰਚੀ ਕੀਤੀ ਜਾ ਰਹੀ ਹੈ।
ਦੇਖੋ ਸਿਕੰਦਰ ਜੀ, ਆਪ ਜੀ ਦਾ ਧੰਨਵਾਦ ਹੈ ਕਿ ਜਿਹੜੇ ਅੰਮ੍ਰਿਤਸਰ ਗੁਰੂ ਨਗਰੀ ਦੇ ਵਾਸੀਆਂ ਵਾਸਤੇ, ਉਹਨਾਂ ਦੇ ਦੁੱਖ ਸੁੱਖ ਵਾਸਤੇ ਜਿਹੜੇ ਵੀ ਮੁੱਦੇ ਜ਼ਰੂਰੀ ਬਣਦੇ ਆ, ਉਹਨਾਂ ਨੂੰ ਤੁਸੀਂ ਲੈ ਕੇ ਲੋਕਾਂ ਸਾਹਮਣੇ ਪੇਸ਼ ਕਰਦੇ ਹੋ। ਤੁਸੀਂ ਅੱਜ ਅੰਮ੍ਰਿਤਸਰ ਦੇ ਨਾਵਲਟੀ ਚੌਂਕ ਉੱਪਰ ਅਸੀਂ ਦੇਖ ਰਹੇ ਹਾਂ ਕਿ ਇੱਕ ਸਮਾਰਟ ਸਿਟੀ ਦੇ ਤਹਿਤ Amritsar Smart City Limited company ਨੇ ਇੱਕ ਇੱਦਾਂ ਦੇ ਰੈਂਪਸ ਬਣਾ ਦਿੱਤੇ ਆ, ਇੱਕ ਇੱਦਾਂ ਦੇ ਟੇਬਲ ਟੌਪ ਬੈੱਡਸ ਸੜਕਾਂ ਦੇ ਵਿਚਕਾਰ ਬਣਾ ਦਿੱਤੇ ਆ, ਇੱਕ ਇੱਦਾਂ ਦੇ ਕਹਿ ਸਕਦੇ ਹਾਂ ਕਿ ਡਿਵਾਈਡਰਸ ਬਣਾ ਦਿੱਤੇ ਆ, ਜਿਹਦੇ ਨਾਲ ਟ੍ਰੈਫਿਕ ਫਲੋ ਦੇ ਵਿੱਚ ਬਹੁਤ ਵੱਡੀ ਆਬਸਟਰਕਸ਼ਨ ਕ੍ਰੀਏਟ ਹੋ ਰਹੀ ਹੈ, ਬਹੁਤ ਵੱਡੀ ਰੁਕਾਵਟ ਕ੍ਰੀਏਟ ਹੋ ਰਹੀ ਹੈ। ਅਸੀਂ ਥੋੜ੍ਹੇ ਸਮੇਂ ਪਹਿਲਾਂ ਹੀ ਦੇਖਿਆ ਕਿ ਇੱਕ ਪ੍ਰੈਗਨੈਂਟ ਔਰਤ ਜਿਹੜੀ ਵਹੀਕਲ ਦੇ ਉੱਪਰ ਆਪਣੇ ਜਾ ਰਹੀ ਸੀ, ਟੂ ਵੀਲਰ ਦੇ ਉੱਪਰ ਜਾ ਰਹੀ ਸੀ, ਜਦੋਂ ਇਸ ਜੰਕਸ਼ਨ ਦੇ ਉੱਪਰ ਉਹਨਾਂ ਨੇ ਆਪਣਾ ਵਹੀਕਲ ਕੱਢਿਆ ਤੇ ਉਹਨੂੰ ਬੜੀ ਦਿੱਕਤ ਹੋਈ। ਲੋਕ ਇੱਥੇ ਡਿੱਗਦੇ ਆ, ਢਹਿੰਦੇ ਆ, ਸੱਟਾਂ ਲੋਕਾਂ ਨੂੰ ਲੱਗਦੀਆਂ ਔਰ ਪੂਰੇ ਚੌਂਕ ਦੇ ਵਿਚਕਾਰ, BRTS project ਦੇ ਵਿਚਕਾਰ ਇਸ ਟੇਬਲ ਟੌਪ ਬੈੱਡ ਨੂੰ ਬਣਾ ਦਿੱਤਾ ਗਿਆ, ਜਿਹੜਾ ਬਣਾਇਆ ਤੇ ਸ਼ਹਿਰ ਦੀ ਖੂਬਸੂਰਤੀ ਵਾਸਤੇ ਦੱਸਿਆ ਜਾ ਰਿਹਾ, ਪਰ ਔਨ ਗਰਾਊਂਡ ਇਸ ਦਾ ਅਮਲ ਦਰਾਮਦ ਤੁਸੀਂ ਦੇਖ ਲਓ ਕਿ ਇਹਦੇ ਉੱਤੇ ਗੰਦਗੀ ਕਿੰਨੀ ਆ। ਰੇਤ, ਸੀਮੈਂਟ, ਬਜਰੀ ਉੱਦਾਂ ਦੀ ਉੱਦਾਂ ਹੀ ਇੱਥੇ ਖਿਲਰੀ ਫਿਰਦੀ ਆ ਔਰ ਜਿਹੜੇ ਪੇਵਿੰਗ ਸਟੋਨਸ ਹੁੰਦੇ ਆ ਸਾਈਡਾਂ ਦੇ ਲੱਗਣ ਵਾਲੇ, ਉਹ ਵੀ ਇਸ ਅੰਮ੍ਰਿਤਸਰ ਸਮਾਰਟ ਸਿਟੀ ਪ੍ਰੋਜੈਕਟ ਦੀ ਦਿੱਖ ਨੂੰ ਕਿੰਨਾ ਭੱਦਾ ਸਾਨੂੰ ਦਰਸਾ ਰਹੇ ਆ। ਔਰ ਇਹਦੇ ਨਾਲ ਨਾਲ ਜਿਹੜੀ ਗ੍ਰੀਨ ਬੈਲਟ ਹੋਣੀ ਚਾਹੀਦੀ ਆ, ਤੁਸੀਂ ਇਹ ਵੀ ਦੇਖ ਲਓ ਕਿ ਇਹ ਗ੍ਰੀਨ ਬੈਲਟ ਦੇ ਪੌਦੇ, ਪੇੜ ਜਿਹੜੇ ਲਗਾਏ ਗਏ, ਉਹਨਾਂ ਦੀ ਕੰਡੀਸ਼ਨ ਕੀ ਆ। ਇੱਥੇ ਸੁੱਟੇ ਹੋਏ ਨੇ, ਸ਼ਰੇਆਮ ਸੁੱਟੇ ਆ। ਬੜੀ ਗੰਦਗੀ ਇੱਥੇ ਸਾਨੂੰ ਦਿਖਾਈ ਦੇਖ ਰਹੀ ਆ ਔਰ ਇਹ ਸ਼ਹਿਰ ਦਾ ਪੌਸ਼ ਇਲਾਕਾ ਆ ਔਰ ਸਭ ਤੋਂ ਪ੍ਰੋਮੀਨੈਂਟ ਚੌਂਕ ਆ ਗੁਰੂ ਨਗਰੀ ਅੰਮ੍ਰਿਤਸਰ ਦਾ।
ਪਰ ਵੇਖਣ ਵਿੱਚ ਆ ਰਿਹਾ, ਫਜ਼ੂਲ ਖਰਚੀ ਕਿਉਂ ਕੀਤੀ ਜਾ ਰਹੀ ਹੈ? ਜੇ ਪ੍ਰੋਜੈਕਟ ਦੇ ਤਹਿਤ ਪੈਸੇ ਮਿਲੇ ਨੇ, ਜਨਤਾ ਦੇ ਮੋਟੀ ਜਿਹੜੀ ਕਿ ਟੈਕਸਾਂ ਦੀ ਕਮਾਈ ਜਿਹੜੀ ਇਕੱਠੀ ਕੀਤੀ ਜਾਂਦੀ ਹੈ, ਤਾਂ ਫਜ਼ੂਲ ਖਰਚੀ ਕਿਉਂ?
ਦੇਖੋ, ਇਹ ਅੰਮ੍ਰਿਤਸਰ ਦੇ ਨਾਰਥ ਦੇ ਐਮਐਲਏ ਸ਼੍ਰੀ ਕੁੰਵਰ ਵਿਜੇ ਪ੍ਰਤਾਪ ਸਿੰਘ ਹੁਣਾਂ ਨੇ ਵੀ ਇਸ ਗੱਲ ਦੀ ਤਸਦੀਕ ਕੀਤੀ ਸੀ ਕਿ ਇਹ ਸਾਰੇ ਪ੍ਰੋਜੈਕਟਸ, ਇਹ ਸਾਰੇ ਇਦਾਂ ਦੇ ਜੰਕਸ਼ਨ ਜਿਹੜੇ ਆ, ਅਫਸਰਾਂ ਦੀ, ਠੇਕੇਦਾਰਾਂ ਦੀ, ਜਿਹੜੀ ਕਾਲੀਆਂ ਭੇਡਾਂ ਦੀ ਗੈਰ ਕਾਨੂੰਨੀ ਤਰੀਕਿਆਂ ਦੇ ਨਾਲ ਕੀਤੀ ਗਈ ਕਮਾਈ ਦਾ ਬਾਇਸ ਬਣਦੇ ਆ। ਇਹ ਸਿਰਫ ਕਰਪਸ਼ਨ ਦਾ ਬਾਇਸ ਬਣਦੇ ਆ। ਸਮਾਰਟ ਸਿਟੀ ਤਹਿਤ ਅੰਮ੍ਰਿਤਸਰ ਗੁਰੂ ਨਗਰੀ ਨੂੰ ਵੱਡੇ ਪ੍ਰੋਜੈਕਟਸ ਆਏ, ਬਹੁਤ ਸਾਰੇ ਫੰਡਸ ਆਏ, ਪਰ ਉਹਨਾਂ ਦਾ ਔਨ ਗਰਾਊਂਡ ਇਸਤੇਮਾਲ ਮਾੜੇ ਤਰੀਕਿਆਂ ਦੇ ਨਾਲ ਹੋ ਰਿਹਾ, ਉਹਨਾਂ ਤਰੀਕਿਆਂ ਦੇ ਨਾਲ ਹੋ ਰਿਹਾ ਜਿਹਦੇ ਨਾਲ ਪਬਲਿਕ ਨੂੰ ਤੇ ਕੋਈ ਰਿਲੀਫ ਨਹੀਂ ਮਿਲ ਰਿਹਾ। ਹੁਣ ਤੁਸੀਂ ਇੱਥੇ ਦੇਖ ਲਿਆ ਕਿ ਮਹਿੰਗਾ ਕੋਬਲ ਸਟੋਨ ਲੱਗਾ ਔਰ ਉਹਦੇ ਵਿੱਚ ਟਾਈਲਸ ਲਗਾ ਦਿੱਤੀਆਂ, ਔਰ ਅੱਧਾ ਕੋਬਲ ਸਟੋਨ ਅੱਧੇ ਇਸ ਪੇਵਿੰਗ ਪਾਥ ਦੇ ਉੱਤੇ ਲੱਗਾ ਹੈ, ਅੱਧੇ ਤੇ ਲੱਗਾ ਹੀ ਨਹੀਂ, ਸੀਮੈਂਟ ਹੀ ਵਿਛਾ ਦਿੱਤਾ ਗਿਆ। ਸੋ ਇੱਥੋਂ ਸਿੱਧਾ ਸਿੱਧਾ ਸਮਝ ਆਉਂਦਾ ਕਿ ਸਿਰਫ ਪੈਸੇ ਖਾਣ ਵਾਸਤੇ, ਰਿਸ਼ਵਤਖੋਰੀ ਕਰਨ ਵਾਸਤੇ ਇਹ ਸਮਾਰਟ ਸਿਟੀ ਦੇ ਪ੍ਰੋਜੈਕਟਸ ਨੂੰ ਸਿਰਫ ਮਾੜੇ ਲੋਕਾਂ ਦਾ ਧੰਦਾ ਬਣਾ ਕੇ ਕਾਰਪੋਰੇਸ਼ਨ ਅੰਮ੍ਰਿਤਸਰ ਔਰ ਜਿੰਨੀ ਵੀ ਐਡਮਿਨਿਸਟ੍ਰੇਸ਼ਨ ਆ, ਉਹਨਾਂ ਵੱਲੋਂ ਇਹ ਇੱਦਾਂ ਦੀ ਚੀਜ਼ਾਂ ਨੂੰ ਪ੍ਰੋਤਸਾਹਨ ਦਿੱਤਾ ਜਾ ਰਿਹਾ, ਜਿਹਦੇ ਨਾਲ ਗੁਰੂ ਨਗਰੀ ਦੇ ਲੋਕਾਂ ਦਾ ਮਿਹਨਤ ਕਮਾਸ਼, ਸਟੇਟ ਐਕਸਚੈਕਰ ਜਿਹੜਾ ਬਹੁਤ ਮਿਹਨਤਕਸ਼ ਲੋਕਾਂ ਦਾ ਖੂਨ ਪਸੀਨੇ ਦੀ ਕਮਾਈ ਜਿਹੜੀ ਆ, ਉਹ ਇਸ ਤਰ੍ਹਾਂ ਵੇਸਟ ਹੋ ਰਹੀ ਆ, ਜਿਹਦਾ ਔਨ ਗਰਾਊਂਡ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਫਾਇਦਾ ਨਹੀਂ ਹੋ ਰਿਹਾ।
ਸਮਝਦੇ ਹੋ ਵੀ ਸਰਕਾਰ ਦੀ ਸਾਖ ਨੂੰ ਕਿਤੇ ਨਾ ਕਿਤੇ ਅਧਿਕਾਰੀ ਵੱਟਾ ਲਗਾ ਰਹੇ ਨੇ?
ਬੜੀ ਜ਼ਰੂਰੀ ਗੱਲ ਹੈਗੀ ਆ ਕਿ Amritsar Smart City Company Limited ਜਿਹੜੀ ਹੈਗੀ ਆ, ਉਹਦੇ ਅਧੀਨ ਦਿਸ਼ਾ ਕੋਆਰਡੀਨੇਸ਼ਨ ਇੱਕ ਮੀਟਿੰਗ ਵੀ ਹੋਣੀ ਹੁੰਦੀ ਆ, ਜਿਹਦੇ ਵਿੱਚ ਸਾਰੇ ਆਫੀਸਰਸ ਹੁੰਦੇ ਆ, ਕਾਰਪੋਰੇਸ਼ਨ ਦੇ ਹੋਣ, ਡਿਪਟੀ ਕਮਿਸ਼ਨਰ ਹੋਣ ਜਾਂ ਹੋਰ ਵੀ ਸਾਰਾ ਅਮਲਾ, ਉਹਨਾਂ ਦੀ ਐਮਪੀ ਔਰ ਐਮਐਲਏ ਦੇ ਨਾਲ ਮੀਟਿੰਗ ਹੁੰਦੀ ਆ। ਉਸ ਤੋਂ ਬਾਅਦ ਸਾਰੀ ਗੱਲਾਂ ਤੈਅ ਹੋਣੀਆਂ ਹੁੰਦੀਆਂ ਕਿ ਕਿੱਥੇ ਇਸ ਪ੍ਰੋਜੈਕਟ ਦੇ ਤਹਿਤ ਕਿਹੜਾ ਕੰਮ ਹੋਣ ਵਾਲਾ। ਪਰ ਉਹਨਾਂ ਨੂੰ ਮੀਟਿੰਗਸ ਦੇ ਵਿੱਚ ਸ਼ਾਮਲ ਨਾ ਕਰਨਾ, ਔਰ ਜਿਹੜੇ ਮੈਂ ਸਿੱਧੇ ਸ਼ਬਦਾਂ ਦੇ ਵਿੱਚ ਕਹੂੰਗਾ, ਜਿਹੜੇ ਗਲੋਰੀਫਾਈਡ ਕਲਰਕਸ, ਜਿਹੜੇ ਡੀਸੀ ਹੁੰਦੇ ਆ, ਜਿਹੜੇ ਕਮਿਸ਼ਨਰਸ ਹੁੰਦੇ ਆ, ਕਾਰਪੋਰੇਸ਼ਨ ਕਮਿਸ਼ਨਰਸ ਹੁੰਦੇ ਆ, ਇਹਨਾਂ ਦਾ ਜਿਹੜਾ ਇੱਕ ਮੈਂ ਮਿਆਰ ਕਹਿ ਸਕਦਾ, ਇੱਕ ਗਲੋਰੀਫਾਈਡ ਕਲਰਕ ਦਾ ਹੈਗਾ। ਬਹੁਤ ਵੱਡਾ ਇਹਨਾਂ ਨੂੰ ਗਲੋਰੀਫਾਈ ਤੇ ਕਰ ਦਿੱਤਾ ਜਾਂਦਾ, ਪਰ ਇਹਨਾਂ ਦਾ ਲੋਕਾਂ ਦੁਆਰਾ ਚੁਣੇ ਗਏ ਲੋਕਾਂ ਨੂੰ ਆਪਣੀ ਮੀਟਿੰਗਸ ਦੇ ਵਿੱਚ ਸ਼ਾਮਲ ਨਾ ਕਰਕੇ, ਮਨਮਰਜ਼ੀਆਂ ਕਰਕੇ ਕੋਈ ਵੀ ਪ੍ਰੋਜੈਕਟ ਇਦਾਂ ਦਾ ਬਣਾ ਦੇਣਾ, ਜਿਹਦੇ ਨਾਲ ਸ਼ਹਿਰ ਦੇ ਲੋਕਾਂ ਨੂੰ ਬਹੁਤ ਵੱਡੀ ਤੰਗੀ ਪੇਸ਼ ਆ ਰਹੀ ਹੈ। ਕੋਈ ਸੁੱਖ ਦਾ ਸਾਹ ਗੁਰੂ ਨਗਰੀ ਦੇ ਲੋਕ ਲੈ ਨਹੀਂ ਪਾ ਰਹੇ। ਔਰ ਸਮਾਰਟ ਸਿਟੀ ਤੇ ਕੀ ਦਿਖਾਉਣੀ ਆ, ਗੰਦਗੀ ਦੀ ਭਰਮਾਰ ਇਸ ਚੌਂਕ ਦੇ ਉੱਤੇ ਸਾਨੂੰ ਦਿਖ ਰਹੀ ਆ, ਤੇ ਫਿਰ ਇਦਾਂ ਦਾ ਟੇਬਲ ਟੌਪ ਬੈੱਡ ਬਣਾਉਣਾ, ਇਦਾਂ ਦਾ ਪੈਡੈਸਟਰੀਅਨ ਰਸਤਾ ਬਣਾਉਣਾ, ਉਹਦਾ ਕੀ ਫਾਇਦਾ ਆ? ਸੋ ਤੁਹਾਡੇ ਕਹਿਣ ਦੇ ਮੁਤਾਬਕ ਵੀ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ, ਠੀਕ ਕਹਿ ਰਹੇ ਹੋ ਕਿ ਇਹ ਸਿਰਫ ਜਿਹੜੇ ਕਰਪਟ ਅਨਸਰ ਹੈਗੇ ਆ ਸਾਡੀ ਐਡਮਿਨਿਸਟ੍ਰੇਸ਼ਨ ਦੇ ਬਾਅਦ। ਮੈਂ ਕਈ ਦੇਖਿਆ, ਸਮਾਰਟ ਸਿਟੀ ਜਿੰਨਾ ਪ੍ਰੋਜੈਕਟ ਹੈਗਾ, ਉਹਦੇ ਵਿੱਚ ਇਸ ਦੌਰਾਨ ਮਿਊਨਿਸਪਲ ਕਾਰਪੋਰੇਸ਼ਨ ਦੇ ਕਈ ਰਿਟਾਇਰ ਹੋਏ ਬੰਦੇ ਵੀ ਜਿਹੜੇ ਦੁਬਾਰਾ ਇਹਦੇ ਵਿੱਚ ਆਪਣੀਆਂ ਐਕਸਟੈਂਸ਼ਨਸ ਲੈ ਕੇ ਕੰਮ ਕਰਨਾ ਚਾਹੁੰਦੇ, ਉਹ ਇਸੇ ਕਰਕੇ ਕਰਨਾ ਚਾਹੁੰਦੇ ਆ ਕਿ ਇਹਨਾਂ ਇਹੋ ਜਿਹੇ ਕੰਮਾਂ ਦੇ ਵਿੱਚ ਧਾਂਦਲੀ ਵੱਡੇ ਰੂਪ 'ਤੇ ਹੋ ਜਾਂਦੀ ਆ, ਠੇਕੇਦਾਰਾਂ ਨੂੰ ਬੈਨੀਫਿਟ ਦੇ ਦਿੱਤੇ ਜਾਂਦੇ ਆ, ਕਰਪਸ਼ਨ ਵੱਡੇ ਰੂਪ 'ਤੇ ਹੋ ਜਾਂਦੀ ਹੈ, ਤੇ ਗੈਰ ਕਾਨੂੰਨੀ ਕਮਾਈ ਲੋਕਾਂ ਦੇ ਮਿਹਨਤ ਨਾਲ ਕਮਾਏ ਹੋਏ ਟੈਕਸ ਜਿਹੜਾ ਉਹ ਪੇ ਕਰਦੇ ਆ, ਉਹਦੇ ਵਿੱਚੋਂ ਕਰਦੇ ਆ। ਸੋ ਇਸ ਕਰਕੇ ਇਹੀ ਕਾਰਨ ਬਣਿਆ ਕਿ ਇਹ ਪ੍ਰੋਜੈਕਟ ਨੇ ਪੂਰੇ ਸ਼ਹਿਰ ਗੁਰੂ ਨਗਰੀ ਦੀ ਦੁਰਦਸ਼ਾ ਕਰ ਦਿੱਤੀ ਹੈ।
ਚੁਣਿੰਦਾ ਜਿਹੜੇ ਰਾਜਨੀਤਿਕ ਨੇ, ਠੀਕ ਹੈ ਨਾ ਜੀ, ਉਹਨਾਂ ਦੀ ਅਣਦੇਖੀ ਕਿਉਂ ਹੋ ਰਹੀ ਹੈ?
ਦੇਖੋ, ਇਹ ਵੀ ਇੰਪੋਰਟੈਂਟ ਗੱਲ ਹੈਗੀ ਆ ਕਿ ਜਦੋਂ ਤੇ ਕਰਪਸ਼ਨ ਦਾ ਬੋਲਬਾਲਾ ਜ਼ਿਆਦਾ ਭਾਰੀ ਹੋਊਗਾ। ਹੁਣ ਤੁਸੀਂ ਇਹ ਸਾਰੇ ਸ਼ਹਿਰ ਦੇ ਵਿੱਚ ਵੇਖ ਲਓ, ਤਕਰੀਬਨ 25 ਅਜਿਹੇ ਚੌਂਕ ਹੈਗੇ ਆ, ਇਹੋ ਜਿਹੇ ਇੰਟਰਸੈਕਸ਼ਨਸ ਹੈਗੇ ਆ ਜਿੱਥੇ ਇਦਾਂ ਦੇ ਟੇਬਲ ਟੌਪ ਬੈੱਡਸ ਬਣਾਏ ਗਏ ਆ। ਸੋ ਜੇ ਇਹਦੇ ਵਿੱਚੋਂ ਓਬਵੀਅਸਲੀ ਜੇ ਅੱਛੇ ਲੀਡਰਸ ਨੂੰ ਇਹਦੇ ਵਿੱਚ ਸ਼ਾਮਲ ਕਰਨਗੇ ਤੇ ਫਿਰ ਉਹ ਇਹਨਾਂ ਗੱਲਾਂ ਤੋਂ ਐਡਮਿਨਿਸਟ੍ਰੇਸ਼ਨ ਨੂੰ ਰੋਕ ਦੇਣਗੇ, ਫਿਰ ਉਹ ਇਦਾਂ ਦੇ ਕੰਮ ਨਹੀਂ ਕਰਨ ਦੇਣਗੇ। ਫਿਰ ਚੁੱਪ ਚਪੀਤੇ ਆਪਣੀ ਮਨਮਰਜ਼ੀ ਕਰ ਰਹੀ ਆ, ਸਰਕਾਰ ਦੀ ਛਵੀ ਨੂੰ, ਉਹਨਾਂ ਦੀ ਸਾਖ ਨੂੰ ਬਹੁਤ ਵੱਡੀ ਠੇਸ ਪਹੁੰਚਾ ਰਹੀ ਆ, ਸਰਕਾਰ ਨੂੰ ਮਲੀਆ ਮੇਟ ਕਰ ਰਹੀ ਹੈ।
ਮਤਲਬ ਤੁਹਾਡਾ ਮਤਲਬ ਇਹ ਹੈ ਵੀ ਐਡਮਿਨਿਸਟ੍ਰੇਸ਼ਨ ਆਪਣੀ ਮਨਮਰਜ਼ੀ ਕਰ ਰਿਹਾ ਹੈ।
ਐਡਮਿਨਿਸਟ੍ਰੇਸ਼ਨ ਦੇ ਉੱਤੇ ਨਕੇਲ ਕੱਸਣਾ ਇਦਾਂ ਦੇ, ਮੈਂ ਫਿਰ ਕਹਿ ਰਿਹਾ, ਗਲੋਰੀਫਾਈਡ ਕਲਰਕਸ, ਜਿਵੇਂ ਸ਼ਹਿਰ ਦੇ ਡੀਸੀ ਹੋ ਜਾਣ, ਮਿਊਨਿਸਪਲ ਕਾਰਪੋਰੇਸ਼ਨ ਕਮਿਸ਼ਨਰਸ ਹੋ ਜਾਣ, ਮੈਂ ਇਹਨਾਂ ਨੂੰ ਬਕਾਇਦਾ ਕਹਿ ਰਿਹਾ ਕਿ ਇਹ ਗਲੋਰੀਫਾਈਡ ਕਲਰਕਸ ਹੈਗੇ ਆ। ਇਹਨਾਂ ਦੀ ਇਹਨਾਂ ਗੱਲਾਂ ਵੱਲ ਕੋਈ ਅਕਾਊਂਟੇਬਿਲਿਟੀ ਨਹੀਂ ਹੁੰਦੀ, ਬਾਅਦ 'ਚ ਜਵਾਬਦੇਹੀ ਕੋਈ ਨਹੀਂ ਹੁੰਦੀ। ਜਿਹੜਾ ਪੈਸਾ ਲੋਕਾਂ ਦਾ ਖਰਾਬ ਹੋ ਜਾਂਦਾ, ਇਹਨਾਂ ਦੀ ਕੋਈ ਪੁੱਛਗਿੱਛ ਨਹੀਂ ਹੁੰਦੀ। ਇਹਨਾਂ ਨੂੰ ਨਕੇਲ ਪਾਉਣੀ ਚਾਹੀਦੀ ਆ। ਔਰ ਜਿਹੜੇ ਲੋਕ ਲੋਕਾਂ ਨੇ ਚੁਣਿਆ, ਜਿਵੇਂ ਐਮਐਲਏ ਨਾਰਥ ਨੇ ਵੀ ਇਹ ਗੱਲ ਕੀਤੀ ਆ ਕਿ ਉਹਨਾਂ ਦੇ ਕਹਿਣ ਦੇ ਬਾਵਜੂਦ ਵੀ ਉਸ ਤੋਂ ਬਾਅਦ ਇਸ ਪ੍ਰੋਜੈਕਟ ਨੂੰ ਰੋਕਿਆ ਨਹੀਂ ਗਿਆ, ਉਹਨਾਂ ਦੇ ਹਲਕੇ ਦੇ ਵਿੱਚ ਇਦਾਂ ਦੀਆਂ ਬਣਾਏ ਗਏ। ਫਿਰ ਲੋਕ ਆ ਕੇ ਇਦਾਂ ਦੇ ਚੁਣੇ ਹੋਏ ਲੋਕਾਂ ਦੇ ਨਾਲ ਆ ਕੇ ਲੜਦੇ ਆ ਕਿ ਤੁਸੀਂ ਇਹ ਗਲਤ ਕੰਮ ਕਿਉਂ ਕਰਾ ਰਹੇ ਹੋ? ਤੇ ਫਿਰ ਉੱਥੋਂ ਸਮਝ ਆਉਂਦਾ ਕਿ ਜਿਹੜੀ ਐਡਮਿਨਿਸਟ੍ਰੇਸ਼ਨ ਹੈ, ਉਹਨਾਂ ਨੂੰ ਕਿਸੇ ਤਰ੍ਹਾਂ ਵੀ ਆਪਣੇ ਕੌਨਫੀਡੈਂਸ ਦੇ ਲਏ ਬਗੈਰ ਇਦਾਂ ਦੇ ਪ੍ਰੋਜੈਕਟਸ ਲਿਆਂਦੀ ਆ, ਫਿਰ ਉਹਨਾਂ ਦੀ ਛਵੀ ਨੂੰ ਧੂਮਿਲ ਕਰਦੀ ਆ, ਲੋਕ ਪਰੇਸ਼ਾਨ ਹੁੰਦੇ ਆ। ਇਹ ਬਹੁਤ ਵੱਡਾ ਕਾਰਨ ਹੈ ਐਕਸੀਡੈਂਟ ਹੋਣ ਦਾ। ਤੁਸੀਂ ਆਪ ਟ੍ਰੈਫਿਕ ਕਿਓਸ ਦੇਖ ਲਓ, ਚੌਂਕ ਦੇ ਉੱਤੇ ਕਿੰਨੀ ਵੱਡੀ ਟ੍ਰੈਫਿਕ ਇਦਾਂ ਹੀ ਖੜੀ ਆ, ਲੋਕ ਪਰੇਸ਼ਾਨ ਆ। ਤੇ ਕੋਈ ਵੀ ਇਦਾਂ ਦਾ ਇੱਕ ਕਾਰਨ ਜੇ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਆ ਕੇ ਦੱਸ ਦੇਵੇ, ਕਾਰਪੋਰੇਸ਼ਨ ਕਮਿਸ਼ਨਰ ਆ ਕੇ ਦੱਸ ਦੇਵੇ, ਜਾਂ ਡਿਵੈਲਪਮੈਂਟ ਕੋਈ ਵੀ ਏਜੰਸੀ ਹੈ ਸ਼ਹਿਰ ਦੀ, ਉਹ ਇੱਕ ਵਾਰੀ ਵੀ ਆ ਕੇ ਦੱਸ ਦੇਵੇ ਕਿ ਇਸ ਬੈੱਡ ਦਾ, ਇਸ ਡਿਵਾਈਡਰ ਦਾ, ਇਸ ਪਾਥ ਦਾ ਕੀ ਫਾਇਦਾ ਹੈਗਾ ਸ਼ਹਿਰ ਵਾਸੀਆਂ ਨੂੰ। ਸਿਰਫ ਤੇ ਸਿਰਫ ਉਹਨਾਂ ਦੇ ਪੈਸੇ ਖਰਾਬ ਕਰਨ ਦਾ ਇੱਕ ਰਸਤਾ ਬਣਾਇਆ, ਚੋਰ ਮੋਰੀਆਂ ਬਣਾਈਆਂ ਕਰਪਸ਼ਨ ਕਰਨ ਦੀਆਂ।
ਮੈਂ ਤੁਹਾਨੂੰ ਇੱਕ ਗੱਲ ਦੀ ਜਾਣਕਾਰੀ ਦੇਣਾ ਚਾਹੁੰਦਾ। ਮੈਂ ਇੱਕ ਸਟੋਰੀ ਕੀਤੀ, 2 ਦਿਨ ਲਗਾਤਾਰ ਕਮਿਸ਼ਨਰ ਨਾਲ ਮੁਲਾਕਾਤ ਕਰਨ ਦੀ ਕੋਸ਼ਿਸ਼ ਕੀਤੀ। ਇੱਕ ਦਿਨ ਮੁਲਾਕਾਤ ਹੋਈ ਮੇਰੀ ਕਮਿਸ਼ਨਰ ਕਾਰਪੋਰੇਸ਼ਨ ਨਾਲ, ਅਗਲੇ ਦਿਨ ਦਾ ਟਾਈਮ ਦਿੱਤਾ ਮੈਨੂੰ ਉਹਨਾਂ ਨੇ, ਪਰ ਉਸ ਤੋਂ ਬਾਅਦ ਉਹਨੇ ਮੇਰਾ ਫੋਨ ਨਹੀਂ ਪਿਕ ਕੀਤਾ।
ਦੇਖੋ, ਇਹ ਵੀ ਤੇ ਬੜੀ ਜ਼ਰੂਰੀ ਤੁਸੀਂ ਗੱਲ ਕਰ ਰਹੇ ਹੋ, ਸੱਚਾਈ ਬਿਆਨ ਕਰ ਰਹੇ ਹੋ। ਇੱਥੇ ਦੀ ਐਡਮਿਨਿਸਟ੍ਰੇਸ਼ਨ ਤੇ ਨਕੇਲ ਪਾਉਣੀ ਬਹੁਤ ਜ਼ਰੂਰੀ ਆ। ਐਕਸਪੀਰੀਅੰਸਡ ਐਡਮਿਨਿਸਟ੍ਰੇਸ਼ਨ ਦੀ ਜ਼ਰੂਰਤ ਹੈਗੀ ਆ, ਮਨਮਾਨੀ ਕਰਨ ਵਾਲਿਆਂ ਦੇ ਨਹੀਂ। ਸਰਕਾਰ ਨੂੰ ਵੀ ਇਹ ਮੈਂ ਜ਼ਰੂਰ ਮੈਸੇਜ ਦੇਣਾ ਕਿ ਉੱਦਾਂ ਦੀ ਐਡਮਿਨਿਸਟ੍ਰੇਸ਼ਨ ਨੂੰ ਇੱਥੇ ਲਿਆਓ ਜਿਨ੍ਹਾਂ ਨੂੰ ਕਿਸੇ ਤਰ੍ਹਾਂ ਦਾ ਐਕਸਪੀਰੀਅੰਸ ਹੋਵੇ, ਲੋਕ ਸੁਣਵਾਈ ਕਰ ਸਕਦੇ ਹੋਣ, ਲੋਕਾਂ ਦੀ ਗੱਲ ਸੁਣ ਸਕਦੇ ਹੋਣ, ਲੋਕਾਂ ਦੇ ਵਿਸ਼ੇ ਸੁਣ ਸਕਦੇ ਹੋਣ। ਆਪ ਜੀ ਤਾਂ ਲੋਕਾਂ ਦਾ ਵਿਸ਼ਾ ਲੈ ਕੇ ਉਹਦੇ ਕੋਲ ਗਏ ਹੋਗੇ। ਜੇ ਉਹਦਾ ਕੋਲ ਪ੍ਰੈਸ ਨਾਲ ਗੱਲਬਾਤ ਕਰਨ ਦਾ ਟਾਈਮ ਨਹੀਂ ਹੈਗਾ, ਉਹਨਾਂ ਕੋਲ ਇੰਨੀ ਇਨਫੋਰਮੇਸ਼ਨ ਨਹੀਂ ਹੈਗੀ, ਰਿਸੋਰਸਿਸ ਨਹੀਂ ਹੈਗੇ, ਸਾਧਨ ਨਹੀਂ ਹੈਗੇ, ਉਹ ਸੋਚ ਨਹੀਂ ਹੈਗੀ ਜਵਾਬ ਕਿਵੇਂ ਦੇਣਾ, ਤੇ ਫਿਰ ਉਹ ਇਸ ਮੱਦੇ ਮੁਕਾਬਲ, ਇਸ ਗੱਲ ਦੇ, ਇਸ ਅਹੁਦੇ ਦੇ ਕਾਬਲ ਕਿਸ ਤਰ੍ਹਾਂ ਹੋ ਸਕਦੇ ਆ? ਗੁਰੂ ਨਗਰੀ ਅੰਮ੍ਰਿਤਸਰ ਵਾਸਤੇ ਬੜੇ ਅੱਛੇ, ਪੋਲਾਈਟ, ਬੜੇ ਐਕਸਪੀਰੀਅੰਸਡ ਅਫੀਸ਼ੀਅਲਸ ਦੀ ਜ਼ਰੂਰਤ ਹੈਗੀ ਆ, ਨਾ ਕਿ ਇਦਾਂ ਦੇ ਗਲੋਰੀਫਾਈਡ ਕਲਰਕਸ ਦੀ। ਚੰਗੇ ਅਫਸਰਾਂ ਨੂੰ ਲਾਉਣਾ ਚਾਹੀਦਾ ਜਿਹੜੇ ਲੋਕਾਂ ਦੇ ਦੁੱਖ ਸੁੱਖ ਦਾ ਧਿਆਨ ਰੱਖਣ। ਜੇ ਸਮਾਰਟ ਸਿਟੀ ਤਹਿਤ ਵੱਡੇ ਪ੍ਰੋਜੈਕਟਸ ਇੱਥੇ ਆਉਂਦੇ ਆ, ਬਹੁਤ ਵੱਡੇ ਕਰੋੜਾਂ ਰੁਪਏ ਦੇ ਫੰਡ ਇੱਥੇ ਆਉਂਦੇ ਆ, ਤੇ ਉਹਨਾਂ ਨੂੰ ਇਦਾਂ ਮਲੀਆ ਮੇਟ ਨਾ ਕੀਤਾ ਜਾਵੇ, ਮਿੱਟੀ ਨਾ ਕੀਤਾ ਜਾਵੇ। ਇਦਾਂ ਦੇ ਗੰਦਗੀ ਦੇ ਢੇਰ ਸਾਰੇ ਸ਼ਹਿਰ ਦੇ ਵਿੱਚ ਹਰ ਕੋਨੇ ਦੇ ਵਿੱਚ ਨਾ ਹੋਣ। ਔਰ ਜੇ ਉਹ ਆਪ ਜੀ ਦੀ ਆਵਾਜ਼ ਨਹੀਂ ਸੁਣ ਰਹੇ ਤੇ ਆਮ ਜਨਤਾ ਦੀ ਆਵਾਜ਼ ਕੀ ਸੁਣਦੇ ਹੋਣਗੇ? ਮੈਂ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੇ ਕਮਿਸ਼ਨਰ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਤੁਹਾਨੂੰ ਲੋਕਾਂ ਦੀ ਜਵਾਬਦੇਹੀ ਕਰਨੀ ਪਊਗੀ, ਤੁਹਾਨੂੰ ਪੱਤਰਕਾਰਾਂ ਦਾ ਜਵਾਬ ਦੇਣਾ ਪਊਗਾ, ਪ੍ਰੈਸ ਦਾ ਜਵਾਬ ਦੇਣਾ ਪਊਗਾ। ਇਹ ਕਿਸੇ ਦਾ ਵੀ ਕੋਈ ਨਿੱਜੀ ਮਸਲਾ ਨਹੀਂ ਹੈਗਾ, ਪਬਲਿਕ ਦਾ ਮਸਲਾ। ਤੇ ਜੇ ਤੁਸੀਂ ਇਹ ਜਵਾਬ ਨਹੀਂ ਦਿਓਗੇ, ਲੋਕਾਂ ਨੂੰ ਐਡਰੈਸ ਨਹੀਂ ਕਰੋਗੇ, ਅਕਾਊਂਟੇਬਿਲਿਟੀ ਨਹੀਂ ਰੱਖੋਗੇ, ਤੇ ਤੁਹਾਨੂੰ ਇਸ ਸੀਟ ਦੇ ਉੱਤੇ, ਅੰਮ੍ਰਿਤਸਰ ਗੁਰੂ ਨਗਰੀ ਦੇ ਉੱਤੇ ਰਹਿਣ ਦਾ ਕੋਈ ਵੀ ਅਧਿਕਾਰ ਨਹੀਂ ਹੈਗਾ। ਜਲਦ ਆਪਣੀਆਂ ਤਿਆਰੀਆਂ ਫਿਰ ਕਿਸੇ ਹੋਰ ਜ਼ਿਲ੍ਹੇ 'ਚ ਬਦਲੀ ਕਰਾਉਣ ਦੀਆਂ ਕਰ ਲਓ।
ਬਿਲਕੁਲ ਜੀ, ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਵਿੱਚ ਸਮਾਰਟ ਸਿਟੀ ਤਹਿਤ ਬਹੁਤ ਸਾਰੇ ਪ੍ਰੋਜੈਕਟ ਜਿਹੜੇ ਚੱਲ ਰਹੇ ਨੇ, ਪਰ ਵੇਖਣ ਵਿੱਚ ਇਹੀ ਆ ਰਿਹਾ ਵੀ ਜਿਹੜੇ ਕਿ ਇਹ ਅੱਧੇ ਅਧੂਰੇ ਪ੍ਰੋਜੈਕਟ ਜਿਹੜੇ ਕਿ ਅੱਧੇ ਅਧੂਰੇ ਮਨ ਨਾਲ ਜਿਹੜੇ ਕਿ ਉਹ ਕਰਵਾਏ ਜਾ ਰਹੇ ਨੇ, ਕਿਉਂਕਿ ਲੋਕਾਂ ਨੂੰ ਰਾਹਤ ਦੇਣ ਵਾਸਤੇ ਇਹ ਜਿਹੜੇ ਕਿ ਇੱਥੇ ਰੈਂਪ ਬਣਾਏ ਗਏ, ਜਿਨ੍ਹਾਂ ਨੂੰ ਸਪੀਡ ਬ੍ਰੇਕਰ ਵੀ ਕਹਿ ਦਿੰਦੇ ਆ, ਪਰ ਇਹ ਇੰਨੇ ਕੁ ਅਨਈਵਨ ਆ, ਜੇਕਰ ਮਾੜਾ ਜਿਹਾ ਵੀ ਧਿਆਨ ਕਿਤੇ ਹਟ ਜਾਂਦਾ ਤਾਂ ਵੱਡੇ ਸੜਕ ਹਾਦਸੇ ਦਾ ਇਹ ਕਾਰਨ ਬਣਦੇ ਨੇ। ਸਰ, ਜਿਹੜੇ ਰੈਂਪ ਬਣਾਏ ਗਏ ਨੇ ਇਹ ਸਹੀ ਬਣੇ?
ਭਾਜੀ ਉੱਚੇ ਆ, ਉੱਚੇ ਜ਼ਿਆਦਾ।
ਥੋੜ੍ਹੇ ਜ਼ਿਆਦਾ ਉੱਚੇ ਆ।
ਗੱਡੀ
ਅਨਈਵਨ ਹੈਗੇ।
ਹਾਂਜੀ।
ਥੱਲਿਓਂ ਲੱਗਦੀ ਹੈ, ਗੱਡੀ ਥੱਲਿਓਂ ਨਾ ਜਦੋਂ ਆਪਾਂ ਚੱਲਦੇ ਹਾਂ ਗੱਡੀ ਥੱਲਿਓਂ ਲੱਗਦੀ ਆ। ਛੋਟੀ ਜਿਹੜੀ ਵੱਡੀ ਗੱਡੀ ਉਹਦੇ ਤੋਂ ਕੋਈ ਪ੍ਰੋਬਲਮ ਨਹੀਂ, ਜਿਹੜੀਆਂ ਛੋਟੀਆਂ ਗੱਡੀਆਂ ਉਹ ਥੱਲਿਓਂ ਲੱਗਦੀਆਂ, ਕੁਛ ਵੀ ਐਕਸੀਡੈਂਟ ਵੀ ਹੋ ਸਕਦਾ ਚੱਲਦਿਆਂ, ਜਦੋਂ ਜੇ ਕੋਈ ਆ ਗਿਆ ਰਾਤ ਨੂੰ ਵੀ ਐਕਸੀਡੈਂਟ ਹੁੰਦਾ।
ਤਾਂ ਤੁਸੀਂ ਸੁਣਿਆ, ਕਾਰ ਚਾਲਕਾਂ ਵੱਲੋਂ ਇਹੀ ਆਖਿਆ ਜਾ ਰਿਹਾ ਵੀ ਐਕਸੀਡੈਂਟ ਦਾ ਕਾਰਨ ਬਣ ਰਹੇ ਨੇ ਇਹ ਜਿਹੜੇ ਰੈਂਪ ਨੇ। ਹੋਣਾ ਤਾਂ ਇਹੀ ਚਾਹੀਦਾ ਵੀ ਇਹ ਬੇਲੋੜੀਂਦੇ ਜਿਹੜੇ ਰੈਂਪ ਬਣਾਏ ਗਏ ਨੇ, ਹਰ ਚੌਂਕ ਵਿੱਚ ਬਣਾ ਦਿੱਤੇ ਗਏ ਨੇ। ਕਿਤੇ ਨਾ ਕਿਤੇ ਸੰਬੰਧਿਤ ਅਧਿਕਾਰੀ ਨੇ ਜਿਹੜੇ ਕਿ ਉਹ ਠੇਕੇਦਾਰਾਂ ਨੂੰ ਫਾਇਦਾ ਪਹੁੰਚਾਉਂਦੇ ਹੋਏ ਵਿਖਾਈ ਦੇ ਰਹੇ ਨੇ, ਕਿਉਂਕਿ ਲਗਾਤਾਰ ਲੋਕਾਂ ਦੀ ਗਾੜੀ ਕਮਾਈ ਜਿਹੜੀ ਟੈਕਸਾਂ ਦੇ ਰੂਪ ਵਿੱਚ ਇਕੱਠੀ ਹੁੰਦੀ ਹੈ, ਉਸ ਨੂੰ ਕਿਸ ਕਦਰ ਬਰਬਾਦ ਕੀਤਾ ਜਾ ਰਿਹਾ ਹੈ। ਜਿੰਦਾ ਜਾਗਦਾ ਉਦਾਹਰਨ ਹੈ ਅੰਮ੍ਰਿਤਸਰ ਵਿੱਚ ਇਹ ਰੈਂਪ ਜਿਹੜੇ ਕਿ ਅਨਈਵਨ ਨੇ ਤੇ ਲੋਕਾਂ ਵਾਸਤੇ ਰਾਹਤ ਘੱਟ ਤੇ ਆਫਤ ਦਾ ਕੰਮ ਜ਼ਿਆਦਾ ਕਰਦੇ ਹੋਏ ਇਹ ਵਿਖਾਈ ਦੇ ਰਹੇ ਨੇ।
ਦਿੱਕਤ ਇਹ ਆ ਰਹੀ ਹੈ, ਜਦੋਂ ਆ ਕੇ ਬ੍ਰੇਕ ਲਾਉਣੀ ਪੈਂਦੀ ਹੈ। ਤੁਸੀਂ ਉੱਥੇ ਦੇਖੋ ਨਾ, ਇੱਥੇ ਬ੍ਰੇਕ ਲਗਾਈ ਹੈ, ਉਹ ਜਿਹੜੇ ਉੱਧਰੋਂ ਇੱਧਰ ਆਉਣਗੇ, ਉੱਥੇ ਆ ਕੇ ਫੇਰ ਰਸ਼ ਪੈ ਜਾਣਾ। ਪਹਿਲੇ ਬਹੁਤ ਰਸ਼ ਹੈਗਾ ਇੱਥੇ ਅੰਮ੍ਰਿਤਸਰ 'ਚ।
ਅਨਪਲਾਨਡ ਹੈ, ਚਾਹੀਦਾ ਕੀ ਹੈ?
ਅਨਪਲਾਨਡ ਜੀ। ਚਾਹੀਦਾ ਹੀ ਨਹੀਂਗਾ ਜੀ, ਇਹ ਚਾਹੀਦਾ ਹੀ ਨਹੀਂ। ਚਾਹੀਦਾ ਤੇ ਬਹੁਤ ਅੱਗੇ ਜਾ ਕੇ ਚਾਹੀਦਾ ਸੀ, ਇਹਨਾਂ ਨੇ ਕੋਲ ਹੀ ਬਣਾਤਾ। ਦੇਖੋ ਕਿੰਨਾ ਰਸ਼ ਹੈਗਾ ਵਾ। ਉਹ ਉੱਥੇ ਆ ਕੇ ਬ੍ਰੇਕਾਂ ਮਾਰਨਗੇ, ਗੱਡੀ ਕਿੰਨੀ ਨਿਕਲ ਜਾਏਗੀ।
ਐਕਸੀਡੈਂਟ ਦਾ ਕੋਜ਼ ਬਣਦਾ ਹੈ।
ਬਿਲਕੁਲ ਬਣਦਾ ਜੀ।
ਇਹ ਮੈਨੂੰ ਦੱਸੋ ਹੈ ਕੁਝ ਇਹਦਾ ਬੈਨੀਫਿਟ ਹੈਗਾ?
ਕੀ ਬਣਿਆ ਕੀ ਹੈ?
ਤੁਸੀਂ ਹੁਣ ਇਹ ਵੇਖੋ, ਤੁਸੀਂ ਵੇਖੀ ਆ ਵੀਡੀਓ ਕੀਤੀ ਆ ਤੁਸੀਂ ਕਿ ਗੱਡੀਆਂ ਭੱਜਦੀਆਂ, ਬੈਕ ਵੱਜਦੀ ਆ, ਅਣਜਾਣ ਡਰਾਈਵਰ ਤੇ ਚਲਾ ਨਹੀਂ ਸਕਦਾ ਗੱਡੀ। ਇਹਦੇ ਮੈਂ ਨਾ ਸਰਕਾਰ ਏਡੀ ਨਿਕੰਮੀ ਪਤਾ ਨਹੀਂ ਕਰਨ ਕੀ ਡਈ ਆ।
ਨਹੀਂ, ਸਰਕਾਰ ਦਾ ਕੰਮ ਤਾਂ ਨਹੀਂ, ਇਹ ਅਧਿਕਾਰੀ ਕਰਾਈ ਜਾਂਦੇ ਆ।
ਫਿਰ ਉਹਨਾਂ ਅਧਿਕਾਰੀਆਂ ਨੂੰ ਪੁੱਛਣਾ ਚਾਹੀਦਾ ਕਿ ਕੀ ਇਹਦਾ ਬੈਨੀਫਿਟ ਕੀ ਆ।
ਹਾਂ,
ਆਹ ਵੇਖੋ, ਧੁੰਦਾਂ ਦੇ ਦਿਨਾਂ ਖਾਸਾ ਕਾਜ ਲੱਗੇ ਇਸੇ ਕਈ ਐਕਸੀਡੈਂਟ ਹੋਏ ਨਾ, ਬੈਰੀਅਰ ਲਾ ਤੇ। ਜੇ ਕੰਮ 'ਚ ਕਰਨ ਕਿਤੇ ਵਧੀਆ ਵੈਦਰ 'ਚ ਕਰਨ, ਅੱਜ ਦਾ ਮਾਰਚ ਦਾ
ਦੱਸ ਸਕਦੇ ਹੋ ਹੈ ਕੀ ਇਹ? ਰੈਂਪ ਹੈ, ਸਪੀਡ ਬ੍ਰੇਕਰ ਹੈ, ਕੀ ਹੈ?
ਇਹ ਤੇ ਵੇਖੋ ਮੇਰੇ ਤੇ ਆ ਸਮਝ ਤੋਂ ਬਾਹਰ ਆ। ਇਹ ਅਧਿਕਾਰੀਆਂ ਨੂੰ ਪੁੱਛਿਆ ਜਾਵੇ ਕਿ ਕੀਤਾ ਕੀ ਜੇ ਇਹਨਾਂ ਨੇ।
ਹੈ ਕੀ ਹੈ?
ਪਤਾ ਨਾ ਤੇ ਇਹਨੂੰ ਰੈਂਪ ਹੀ ਕਹਿ ਸਕਦੇ, ਨਾ ਬ੍ਰੇਕਰ ਹੀ ਕਹਿ ਸਕਦੇ ਜੀ ਇਹਨੂੰ, ਹੈਨਾ। ਇਹ ਤਾਂ ਫਲਾਈਓਵਰ ਹੀ ਬਣਾਤਾ ਹਿਸਾਬ ਨਾਲ ਇਹਨਾਂ ਨੇ ਮਾੜੇ ਬੰਦੇ ਵਾਸਤੇ।
ਗਲੀਆਂ ਮੁਹੱਲਿਆਂ ਵਿੱਚ ਚਲੋ ਜਿੱਥੇ ਸਕੂਲ ਨੇ, ਉੱਥੇ ਕਾਲਜ ਨੇ, ਉੱਥੇ ਸਪੀਡ ਬ੍ਰੇਕਰ ਸਮਝ ਆਉਂਦੀ ਹੈ।
ਹਾਂ, ਜਿੱਥੇ ਲੋੜ ਆ ਨਾ, ਜਿਹੜੀਆਂ ਜਗ੍ਹਾ ਤੇ ਲੋੜ ਆ ਸਰਕਾਰ ਨੂੰ, ਜਿਹਦਾ ਖਾਸ ਕਾਜ ਆ, ਉਸ ਚੱਲਦਾ ਤੇ ਕਰਨਾ ਚਾਹੀਦਾ। ਇਹੋ ਜਿਹੇ ਰੋਡਾਂ ਤੇ ਕੋਈ ਲੋੜ ਥੋੜਾ ਜੀ।
20 ਲੱਖ ਦੀ ਗੱਡੀ ਤੁਹਾਡੀ ਹੁਣੇ ਡੈਮੇਜ ਹੋਣ ਚੱਲੀ ਸੀ।
ਵੇਖੋ ਜੀ, ਉਹ ਜੇ ਅਸੀਂ ਨਾ ਉਤਰਦੇ ਤਾਂ ਮਾਰ ਕੇ ਕਰ ਦਿੰਦਾ ਇਹ ਕੰਮ, ਤੇ ਗਰੀਬ ਬੰਦੇ ਨੂੰ ਅਸੀਂ ਕੀ ਆਖ ਦਿੰਦੇ?
ਹਾਂ,
ਉਹਨੇ ਹੱਥ ਹੀ ਜੋੜਨੇ ਸੀ ਉਤਰ ਕੇ। ਇਹ ਸਰਕਾਰਾਂ ਦੇ ਅਧਿਕਾਰੀਆਂ ਨੂੰ ਚਾਹੀਦਾ ਕਿ ਇਹੋ ਜਿਹੇ ਕੰਮ ਜਿਹੜੇ ਨਾ ਚੰਗੇ ਕਰੋ, ਐਵੇਂ ਹਾਂ ਕਿ ਜੇ ਕੋਈ ਪਲਾਨ ਨਾ ਕਰੋ ਕਿ ਜਿਹਦਾ ਕੋਈ ਬੈਨੀਫਿਟ ਹੋਵੇ ਪਬਲਿਕ ਨੂੰ।
ਅਨਪਲਾਨਡ ਕੰਮ ਨਹੀਂ ਹੋਣੇ ਚਾਹੀਦੇ।
ਪਤਾ ਨਹੀਂ ਕਿਸ ਮਕਸਦ ਵਾਸਤੇ ਬਣਾਏ ਨੇ, ਇਹਦਾ ਪਤਾ ਹੀ ਕੋਈ ਨਹੀਂ ਹੈ।
ਹੈ ਕੀ ਇਹ?
ਕਹਿੰਦੇ ਰੈਂਪ ਹੈ, ਰੈਂਪ ਹੈ, ਇਹ ਰੈਂਪ ਨਾ ਰੈਂਪ ਹੈ, ਨਾ ਸਪੀਡ ਬ੍ਰੇਕਰ ਆ।
ਰੈਂਪ ਆ, ਸਪੀਡ ਬ੍ਰੇਕਰ ਆ, ਕੀ ਹੈ? ਹੈ ਕੀ ਫਿਰ?
ਐਵੇਂ ਨੌਨਸੈਂਸ ਪੈਸੇ ਵਾਧੂ ਜਾਇਆ ਕੀਤੇ ਨੇ ਗੌਰਮੈਂਟ ਦੇ।
ਹਾਂ,
ਆਹੋ, ਕੋਈ ਫਾਇਦਾ ਨਹੀਂ ਇਹਦਾ, ਨਾ ਕੋਈ ਟ੍ਰੈਫਿਕ ਇਹਦੇ ਨਾਲ ਕੰਟਰੋਲ ਹੋਈ ਆ। ਟ੍ਰੈਫਿਕ 'ਚ ਕੋਈ ਫਾਇਦਾ ਨਹੀਂਗਾ, ਐਕਸੀਡੈਂਟ ਹੋਏ ਨੇ, ਬਹੁਤ ਹੋਏ ਨੇ।
ਐਕਸੀਡੈਂਟ ਬਹੁਤ ਵਧੇ ਹੈ। ਤਾਂ ਇਹਨਾਂ ਦਿਨੀ ਅੰਮ੍ਰਿਤਸਰ ਸ਼ਹਿਰ ਵਿੱਚ ਕਰਵਾਈ ਜਾ ਰਹੀ Unplanned Development ਲਗਾਤਾਰ ਸੁਰਖੀਆਂ ਵਿੱਚ ਬਣੀ ਹੋਈ ਹੈ, ਕਿਉਂਕਿ ਲਗਾਤਾਰ ਅੰਮ੍ਰਿਤਸਰ ਸਮਾਰਟ ਸਿਟੀ ਦੇ ਤਹਿਤ ਅਜਿਹੇ ਪ੍ਰੋਜੈਕਟ ਬਣਾਏ ਜਾ ਰਹੇ ਨੇ, ਅਜਿਹੇ ਪ੍ਰੋਜੈਕਟਾਂ ਦੇ ਖਰਚ ਕੀਤੇ ਜਾ ਰਿਹਾ ਜਿਹੜੇ ਕਿ ਬੇਫਜ਼ੂਲ ਖਰਚੀ ਦੇ ਵਿੱਚ ਆਉਂਦੇ ਨੇ। ਤੇ ਲਗਾਤਾਰ ਜਿੱਥੇ ਕਿ ਅਧਿਕਾਰੀਆਂ ਤੇ ਵੀ ਸਵਾਲੀਆ ਨਿਸ਼ਾਨ ਲੱਗ ਰਹੇ ਨੇ, ਉੱਥੇ ਲੋਕਾਂ ਤੇ ਵੀ ਲਗਾਤਾਰ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ ਨੇ, ਕਿਉਂਕਿ ਅੰਮ੍ਰਿਤਸਰ ਨੂੰ ਸਮਾਰਟ ਸਿਟੀ ਦਾ ਦਰਜਾ ਮਿਲਿਆ ਹੋਇਆ ਤੇ ਸਮਾਰਟ ਸਿਟੀ ਦੇ ਤਹਿਤ ਕਰੋੜਾਂ ਰੁਪਏ ਦਾ ਫੰਡ ਵੀ ਮਿਲਿਆ ਹੋਇਆ, ਤੇ ਇਸ ਨੂੰ ਸਮਾਰਟ ਕਰਨ ਵਾਸਤੇ ਜੋ ਅਧਿਕਾਰੀ ਨੂੰ ਕਰਨਾ ਚਾਹੀਦਾ ਹੈ ਉਹ ਅਧਿਕਾਰੀ ਨਹੀਂ ਕਰ ਪਾ ਰਹੇ ਤੇ ਬੇਫਜ਼ੂਲ ਖਰਚੀ ਕਰ ਰਹੇ ਨੇ। Unplanned Development ਜਿਹੜੀ ਕਿ ਉਹ ਲਗਾਤਾਰ ਲੋਕਾਂ ਨੂੰ ਕਿਤੇ ਨਾ ਕਿਤੇ ਉਹ ਚੁੱਭ ਵੀ ਰਹੀ ਹੈ। ਇਸ ਲਈ ਸਰਕਾਰ ਨੂੰ ਚਾਹੀਦਾ ਹੈ ਵੀ ਜਿਹੜੇ ਅਧਿਕਾਰੀ ਆਪਣੀ ਡਿਊਟੀ ਸਹੀ ਤਰੀਕੇ ਨਾਲ ਨਹੀਂ ਨਿਭਾ ਰਹੇ, ਉਹਨਾਂ ਦੀ ਅਕਾਊਂਟੇਬਿਲਟੀ ਸੈੱਟ ਕੀਤੀ ਜਾਵੇ, ਤਾਂ ਜੋ ਅੰਮ੍ਰਿਤਸਰ ਸ਼ਹਿਰ ਦਾ ਵਧੀਆ ਤੇ ਸੁੰਦਰ ਵਿਕਾਸ ਹੋ ਸਕੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera TV, Amritsar.